ਹਾਂਜੀ, ਰਜੇਸ਼ ਭਲਵਾਨ ਵੀ ਬਾਬਾ ਗਾਈ ਲਸ਼ਕਰ ਫਤਿਹਪੁਰ ਤੇ ਮੈਚ ਹੋਵੇਗਾ ਬਾਬਾ ਬੰਤਾ ਸਿੰਘ ਜੀ।
ਦੇ ਪ੍ਰਭਾਰੀ ਤੋਂ ਚੌਕੀ ਇੰਚਾਰਜ ਪੰਜਾਬ ਪੁਲਿਸ, ਵਿਸ਼ੇਸ਼ ਤੌਰ ਤੇ ਧੰਨਵਾਦ ਅਸੀਂ ਹਰਜਿੰਦਰ ਸਿੰਘ ਜੀ ਖਹਿਰਾ ਸਾਹਿਬ, ਸਮੁੱਚੇ ਜਿੰਨੇ ਵੀ ਸਾਡੇ ਮਾਣਮੱਤੀਆਂ ਸ਼ਖਸੀਅਤਾਂ ਜਿਹੜੀਆਂ ਵਾਰਦਸ ਕਬੱਡੀ ਕੱਪ ਦੇ ਵਿੱਚ ਪੁੱਜੀਆਂ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਗੁਰਜੀਤ ਸਿੰਘ ਜੀ ਜ਼ਿਮੀਂਦਾਰ ਸਟੋਰ ਮੀਆਂ ਦੇ ਕਿ ਕਿਤੇ ਰਾਂਝੇ ਗੱਲਾਂ ਕਰਦੇ ਨਹੀਂ, ਕਿਤੇ ਹੀਰਾਂ ਬੋਲਦੀਆਂ, ਮੈਨੂੰ ਪਹਿਲੀ ਵਿਜਨ ਲੈ ਦੇ ਤਸਵੀਰਾਂ ਬੋਲਦੀਆਂ, ਕਿ ਮੈਨੂੰ ਪਹਿਲੀ ਵਿਜਨ ਲੈ ਦੇਵੇ ਤਸਵੀਰਾਂ ਬੋਲਦੀਆਂ, ਤਸਵੀਰਾਂ ਬੋਲਦੀਆਂ। ਦੇ ਵਿੱਚੋਂ ਗੱਲ ਹੋਈ ਹੈ ਮੇਰੇ ਵੀਰੋ ਆਰ
ਐਪੀ ਭਲਵਾਨ ਦੀ ਰੇਡ ਆ ਮੇਰ ਦੇ ਪਤਾ ਅੰਗਰੇਜ਼ ਨੂੰ ਪਾਉਣ ਵਾਲੇ ਵੀ ਤੇਰੇ ਉੱਤੇ ਤੁਹਾਨੂੰ ਕਾਲੀ ਨਾ ਕਰ, ਮੁੰਡਿਆਂ ਨੂੰ ਸਮਝਾਉਣਾ ਇਹ ਕੰਮ ਹੋਰ ਹੁੰਦਾ ਹੈਗਾ। ਉਧਰ ਸੁੱਖਾ ਠੇਕੇਦਾਰ ਵੀਰਾ ਸਾਡਾ ਟਰੈਕਟਰ ਲੈ ਕੇ ਉਹ ਸਵਾਗਾ ਮਾਰੇਗਾ ਆ ਮੈਂ ਦਵਾਂ ਉਹ ਭਰਾਵਾਂ ਦੀ ਆਪਾਂ ਧੰਨਵਾਦ ਕਰਾਂਗੇ। ਔਰ ਛੋਟੇ ਅਮਨ ਦੀ ਰੇਡ ਆ ਰਫੀ ਚਾਰਾਂ ਵਿੱਚ ਲੜੀ ਜਾ ਰਹੀ, ਜੱਫਾ ਲਾਉਣਾ ਪੈਣਾ ਨਹੀਂ ਵੱਡੇ ਵੱਡੇ ਸਟਾਰ।
ਉੱਘੇ ਖੇਡ ਪ੍ਰੇਮੀ ਅਤੇ ਕਾਂਗਰਸ ਦੇ ਰੋਪੜ ਦੇ ਜ਼ਿਲ੍ਹਾ ਪ੍ਰਧਾਨ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ, ਜੋ ਕਿ ਬੀਤੇ ਦਿਨੀ ਸਾਨੂੰ ਸਦੀਵੀ ਵਿਛੋੜਾ ਦੇ ਕੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ, ਜਿਨ੍ਹਾਂ ਦੀ ਯਾਦ ਦੇ ਵਿੱਚ ਅੱਜ ਜ਼ਿਲ੍ਹਾ ਰੋਪੜ ਦੇ ਪਿੰਡ ਪੰਜੋਲਾ ਵਿਖੇ ਸ਼ਾਨਦਾਰ ਕਬੱਡੀ ਕੱਪ ਕਰਵਾਇਆ ਗਿਆ, ਜਿਸ ਦੇ ਵਿੱਚ ਦੂਰੋਂ ਨੇੜਿਓਂ ਵੱਡੀ ਗਿਣਤੀ ਦੇ ਵਿੱਚ Kabaddi ਟੀਮਾਂ ਨੇ ਭਾਗ ਲਿਆ। ਇਸ ਮੌਕੇ ਵੱਖ-ਵੱਖ ਧਾਰਮਿਕ, ਸਮਾਜਿਕ, ਰਾਜਨੀਤਿਕ ਅਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਵੀ ਹਾਜ਼ਰੀ ਭਰੀ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਖੇਡ ਮੇਲੇ ਦੀਆਂ ਕੁਝ ਤਸਵੀਰਾਂ ਅਤੇ ਇਸ ਖੇਡ ਮੇਲੇ ਦੇ ਰਾਹੀਂ ਵੱਖ-ਵੱਖ ਸ਼ਖਸੀਅਤਾਂ ਵੱਲੋਂ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਨੂੰ ਦਿੱਤੀ ਨਿੱਘੀ ਸ਼ਰਧਾਂਜਲੀ।
ਟੀਮਾਂ ਲੈਣ ਆਪਣੇ ਦੋਨੋਂ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਪ੍ਰਧਾਨ ਨੇ ਆਪਣੇ ਨਗਰ ਦੇ ਵਿੱਚ ਵੀ ਚੋਟੀ ਦਾ ਕੰਮ ਹਰ ਸਾਲ ਆਪਣੇ ਮੇਲਿਆਂ ਦੇ ਲਈ ਵੱਡੇ ਸੇ ਸਰਦਾਰ ਦਵਿੰਦਰ ਸਿੰਘ ਜੀ ਬਾਜਵਾ ਸਾਹਿਬ ਦਾ ਔਰ ਉਹਨਾਂ ਦੇ ਸਮੁੱਚੇ ਗਰੁੱਪ ਦਾ। ਦੋਨੋਂ ਟੀਮਾਂ ਦੇ ਨਾਲ ਇੰਟਰੋਡਕਸ਼ਨ ਹੋਣ ਲੱਗੀ ਹੈ ਔਰ ਆਸ਼ੀਰਵਾਦ ਹੈ ਇਹਨਾਂ ਬੱਚਿਆਂ ਨੂੰ ਵੱਡਿਆਂ ਵੱਲੋਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਬਣੀ ਆ ਐਮਐਲਏ ਸਾਹਿਬ।
ਉਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ ਕਿ ਜੀ ਆਇਆਂ, ਉਹਨਾਂ ਦੇ ਨਾਲ ਜਿੰਨੀ ਵੀ ਟੀਮ ਪੁੱਜੀ ਹੈ, ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਪੰਜੋਲੇ ਦੇ ਇਸ Kabaddi ਟੂਰਨਾਮੈਂਟ ਦੇ ਵਿੱਚ ਪੁੱਜਣ ਤੇ ਸਾਰੇ ਭਰਾਵਾਂ ਦਾ ਅਸੀਂ ਸਤਿਕਾਰ welcome ਕਰਦੇ ਆ, ਜਿਨ੍ਹਾਂ ਨੇ ਕੀਮਤੀ ਸਮਾਂ ਕੱਢਿਆ ਤਾਂ ਇੱਥੇ ਖੇਡਾਂ ਵਿੱਚ ਪੁੱਜੇ।
ਵੀਰਾਂ ਦੇ ਸਿਰ ਤੇ ਜਿਹੜੇ ਵੀ ਚਾਰ ਜਾਫੀਆਂ ਵਿੱਚੋਂ ਕੌਣ ਦੇਖੂਗਾ ਇਸ ਖਿਡਾਰੀ ਨੂੰ, ਇਹ ਤੇ ਸਮਾਂ ਦੱਸੂਗਾ। ਪੈਂਦੀ ਰੇਡ, ਵਾਧੇ ਕਦਮ, ਪੜਾਅ ਕਰਨਾ ਚੰਪਾ ਇਸ ਵੇਲੇ ਪੱਟ ਨੂੰ ਖਿੱਚ ਮਾਰੀ ਹੈ, ਖੁੱਜ ਪੱਟੀ ਹੈ, ਪੰਪ ਵੱਜ ਰਹੇ ਨੇ। ਆਹ ਮਾਂ ਖੇਡ Kabaddi ਦੇ ਲੱਗਦਾ ਹੋਇਆ ਜ਼ੋਰ ਹੈ। ਆਹ ਬਾਲ ਚੋਪੜਾ ਨਹੀਂ ਹੋਈ ਕਿ ਖਾਲੋ ਬਾਲ ਦਾ
ਹਰ ਮਾਰ ਹੋਇਆ ਦਸਵੇਂ ਨੰਬਰ ਦਾ ਰੇਡਰ। ਆਹ ਵੇਖੋ ਬੱਲੇ ਬੱਲੇ, ਆਹ ਦੇਖੋ ਸਾਹਮਣੇ ਆਹ ਕਾਲ ਹੈ, ਉਹ ਸੁਨੀਲ ਹੈ ਫਤਿਹ।
ਜਿਹਦੇ ਪਲ ਆਹ ਮੁੰਡਾ ਪੁੱਜ ਗਿਆ ਹੰਦਿਆਂ ਤੇ ਧਾਵੀ ਨੇ।
ਰੈਲੋਂ ਦੇ ਵਿੱਚ ਫਿਰ ਕਬੱਡੀ ਕੱਪ ਹੋਵੇਗਾ।
ਇਹਦੇ ਸਮਾਂ ਦੱਸੂਗਾ। ਹੁਣ ਵੇਖਦੇ ਵੀ ਹੈਪੀ ਤਿਆਰ ਹੈ, ਮਨਜੀਤ ਹੈ, ਨੀਮਾ ਦੇ ਸੰਦੀਪ ਦੀ ਟੱਕਰ ਹੈ। ਇੰਨੀ ਛੇਤੀ ਲਾ ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ। ਦੋਨੋਂ ਟੀਮਾਂ ਦੇ ਦਰਮਿਆਨ ਚੋਟੀ ਦੀ ਟੱਕਰ ਹੈ।
ਹਰ ਮਾਰ ਹੋਇਆ ਦਸਵੇਂ ਨੰਬਰ ਦਾ ਰੇਡਰ। ਆਹ ਵੇਖੋ ਬੱਲੇ ਬੱਲੇ, ਆਹ ਦੇਖੋ ਸਾਹਮਣੇ ਆਹ ਕਾਲ ਹੈ, ਉਹ ਸੁਨੀਲ ਹੈ ਫਤਿਹ।
ਅੱਜ ਪਿੰਡ ਪੰਜੋਲਾ ਦੇ ਵਿੱਚ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਸਵਰਗਵਾਸੀ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਦੀ ਯਾਦ 'ਚ, ਤੁਸੀਂ ਵੀ ਹਾਜ਼ਰੀ ਭਰ ਰਹੇ ਹੋ, ਕੀ ਕਹਿਣਾ ਚਾਹੋਗੇ?
ਟੋਨੀ ਰਾਣਾ, ਖੁਸ਼ੀ ਰਾਮ ਸਿੰਘ ਵਾਲੀ, ਇਹਨਾਂ ਭਰਾਵਾਂ ਵੱਲੋਂ ਪੰਦਰਾਂ ਹਜ਼ਾਰ ਦੇ ਮਾਣ ਨੇ, ਬਹੁਤ ਬਹੁਤ ਧੰਨਵਾਦ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਮੇਰੇ ਵੱਡੇ ਵੀਰ ਜੈਲਦਾਰ ਚੈੜੀਆਂ ਜੀ, ਜਿਹੜੇ ਸਾਨੂੰ ਛੱਡ ਕੇ ਵਿਛੋੜਾ ਦੇ ਕੇ ਚੱਲ ਗਏ ਆ,
ਗੁਰਵੀਰ ਸਿੰਘ ਜੀ ਅਧੇੜਾ, ਉਹਨਾਂ ਵੱਲੋਂ ਇਕਵੰਜਾ ਸੌ ਦੇ ਮਾਣ ਆਏ। ਆਜੋ ਇੱਧਰ। ਕਮਲਜੀਤ ਸਿੰਘ ਜੀ ਸਿੰਘ ਜੀ ਜੈਲਦਾਰ ਸਾਹਿਬ ਸਿੰਘਪੁਰਾ ਗਿਆਰਾਂ ਹਜ਼ਾਰ, ਬਹੁਤ ਬਹੁਤ ਧੰਨਵਾਦ।
ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਅੱਜ ਪੰਜੋਲਾ ਵਾਸੀਆਂ ਵੱਲੋਂ ਜਿਹੜਾ Kabaddi ਦਾ ਟੂਰਨਾਮੈਂਟ ਕਰਾਇਆ ਜਾ ਰਿਹਾ, ਬਹੁਤ ਵੱਡਾ ਉਪਰਾਲਾ ਹੈ।
ਅੱਜ ਮੈਚ ਦੀ ਸ਼ੁਰੂਆਤ ਹੋ ਗਈ ਹੈ। ਚੋਟੀ ਦਾ ਮੈਚ ਖੇਡਿਆ ਜਾਣਾ ਰਜੇਸ਼ ਸਪੋਰਟਸ ਗਰਾਊਂਡ ਦੇ ਉੱਤੇ।
ਇਸੇ ਤਰ੍ਹਾਂ ਸਾਡੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਰੋਪੜ ਜ਼ਿਲ੍ਹੇ ਦੇ ਲੋਕਾਂ ਨੂੰ ਵੀ ਉਹਨਾਂ ਨੂੰ ਇੱਦਾਂ ਸਨਮਾਨ ਦੇਣਾ ਚਾਹੀਦਾ ਹੈ।
ਲਓ ਸਾਹਮਣੇ ਵੇਖੋ ਕਮਲ ਪਾ ਰਿਹਾ ਹੈ। ਉਧਰ ਚਾਰ ਨੰਬਰ ਦੇ ਟਰਾਈ ਪੱਕਾ ਆਓ ਸੰਦੀਪ ਖੋਜਣ ਦਾ ਪੁੱਤ ਟਰਾਈ ਕਰਦਾ ਹੈ, ਭਰਾ ਮੁੰਡਾ ਵੀ ਟੀਮ ਤੇ ਜਾਂਦਾ ਹੈ।
ਚੈੜੀਆਂ ਸਾਹਿਬ ਬਹੁਤ ਨੇਕ ਇਨਸਾਨ ਸਨ, ਵਧੀਆ ਚੰਗੇ ਇਨਸਾਨ ਸਨ। ਜਿਸ ਤਰ੍ਹਾਂ ਇਹ ਕਲੱਬ ਨੇ, ਪਿੰਡ ਨੇ, ਪੰਜੋਲਾ ਨੇ ਉਹਨਾਂ ਨੂੰ ਸਨਮਾਨ ਦਿੱਤਾ ਹੈ, ਸਾਰੇ ਇਲਾਕੇ ਨੂੰ ਵੀ ਦੇ ਦੇਣਾ ਚਾਹੀਦਾ।
ਸਾਊਂਡ ਵਾਲੇ ਵੀਰ ਨੂੰ ਬੇਨਤੀ ਵੀ ਸੈਟਿੰਗ ਕਰ ਲੈ ਭਰਾ ਕੇ ਥੋੜੀ ਜਿਹੀ, ਬੜੀ ਪਿਆਰੀ ਸਾਊਂਡ ਹੈ ਤੇਰੀ, ਥੋੜੀ ਜਿਹਾ ਵਿਸਲ ਬੰਦ ਕਰ ਲਿਓ ਜੇ ਸਮਝ ਆਈ ਜੇ ਸਾਰਿਆਂ ਨੂੰ ਗੱਲ, ਭਾਵੇਂ ਆਵਾਜ਼ ਘਟਾ ਦਿਓ ਪਰ ਗੱਲ ਸਮਝ ਆਉਣੀ ਚਾਹੀਦੀ ਹੈ।
ਮੇਰੇ ਵੱਲੋਂ ਵੀ ਉਹਨਾਂ ਨੂੰ ਬਹੁਤ, ਮੇਰੇ ਦਾ ਭਰਾ ਸੀ, ਬੜੇ ਚੰਗੇ ਇਨਸਾਨ ਸਨ, ਵਧੀਆ ਮਿੱਤਰ ਸਨ ਮੇਰੇ। ਮੇਰੇ ਵੱਲੋਂ ਵੀ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਅੱਜ ਜੇ ਅਸੀਂ ਵੀ ਇੱਥੇ ਹਾਜ਼ਰੀ ਲਵਾਈ ਹੈ।
ਕਿੰਨੀ ਕੁ ਸਹਾਈ ਮੰਨਦੇ ਹੋ ਅਜਿਹੇ ਟੂਰਨਾਮੈਂਟ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਜੀ?
ਬੇਨਤੀ ਹੈ ਮੇਰੇ ਸਾਊਂਡ ਵਾਲੇ ਵੀਰ ਨੂੰ, ਬੜੀ ਪਿਆਰੀ ਸਾਊਂਡ ਹੈ। ਨਾ ਰਸ਼ਪਾਨ ਦਾ ਬੜਾਚਾ ਪਿੰਡ ਹੈ ਮੇਰੇ ਵੀਰੋ, ਇੱਕ ਕਨੀ ਤੇ ਮਨਜੀਤ ਹੈ,
ਇਹ ਚੈੜੀਆਂ ਸਾਹਿਬ ਦਾ ਵੀ ਸੁਪਨਾ ਹੁੰਦਾ ਸੀ ਹਮੇਸ਼ਾ। ਚੈੜੀਆਂ ਸਾਹਿਬ, ਮੈਂ ਅਸੀਂ ਹਰ ਵਾਰ ਟੂਰਨਾਮੈਂਟ ਜਾਂਦੇ ਤੇ ਮੈਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਹੈ ਕਿ ਚੈੜੀਆਂ ਸਾਹਿਬ ਦੇ ਸੁਪਨੇ ਨੂੰ ਜਿੰਦਾ ਰੱਖੀਏ ਅਸੀਂ, ਕਿ ਤੁਸੀਂ ਨੌਜਵਾਨ ਜਿਹੜੇ ਸਾਡੇ ਨਸ਼ੇ ਤੋਂ ਬਚਣ ਤੇ ਚੰਗੀਆਂ ਖੇਡਾਂ ਵੱਲ ਪੈਣ, ਇਹੀ ਸਾਡਾ ਸੁਨੇਹਾ ਜੀ।
ਨਾਲ ਹੈਪੀ ਹੈ ਤੇ ਝੰਡੇ ਵੀ ਕੰਡੇ ਕਾ ਜਾਫੀ, ਕੰਡੇ ਕਾ ਜਾਫੀ, ਕੰਡੇ ਕਾ ਜਾਫੀ ਹੈ। ਅੱਜ ਦੇ ਸਮੇਂ ਦਾ ਬਿੱਲੇ ਨੇ ਟਰਾਈ ਕੀਤੀ ਹੈ ਦੋ ਨੰਬਰ ਤੋਂ। ਇੱਕ ਵਾਰੀ ਇਹ ਸਵਾਲ ਹੈ ਬੜਿਆ ਸ਼ਰਧਾਂਜਲੀ ਦਿੱਤੀ ਜਾਣੀ ਹੈ।
ਅੱਜ ਪਿੰਡ ਪੰਜੋਲੇ ਦੇ ਵਿੱਚ ਪਹੁੰਚੇ ਹੋ ਕਬੱਡੀ ਕੱਪ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਚੋਟੀ ਦਾ ਕੱਪ ਆਉਣਾ ਹੈ ਤੇਰਾਂ ਅਕਤੂਬਰ ਨੂੰ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਘਾੜ ਇਲਾਕੇ ਦਾ ਪਿੰਡ ਹੈਗਾ ਪੰਜੋਲਾ, ਉੱਥੇ ਮੌਜੂਦ ਹੈ। ਸ਼ਹੀਦ ਭਗਤ ਸਿੰਘ ਕਲੱਬ ਵੱਲੋਂ, ਪੰਜੋਲੇ ਵੱਲੋਂ ਸਾਡੇ ਬਹੁਤ ਇਲਾਕੇ ਦੀ ਮੰਨੀ ਪ੍ਰਮੰਨੀ ਸ਼ਖਸੀਅਤ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਦੀ ਨਿੱਘੀ ਯਾਦ ਨੂੰ ਮੁੱਖ ਰੱਖਦੇ ਨਗਰ ਨਿਵਾਸੀਆਂ ਵੱਲੋਂ, ਇਲਾਕੇ ਵੱਲੋਂ ਪ੍ਰਬੰਧ ਕੀਤਾ ਗਿਆ ਵੀ ਅੱਜ ਅਸੀਂ ਇਹ ਗੁੱਗੋ ਨੂੰ ਜੈਲਦਾਰ ਸਾਹਿਬ ਦਾ ਜਨਮ ਦਿਨ ਵੀ ਹੈ, ਵਿਸ਼ੇਸ਼ ਵਿਸ਼ੇਸ਼ ਦਿਹਾੜਾ ਹੈਗਾ ਵੀ ਉਹਨਾਂ ਨੂੰ ਸਮਰਪਿਤ ਅੱਜ ਨਗਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ।
ਅੱਜ ਜਨਮ ਦਿਨ ਵੀ ਹੈ ਕਹਿੰਦੇ ਅੱਜ ਉਹਨਾਂ ਦਾ। ਅੱਜ ਹੈਗਾ ਨਾ, ਇਸ ਦਾ ਸੁਣਿਆ ਤਾਂ ਪਤਾ ਨਹੀਂ।
ਜੈਲਦਾਰ ਸਾਹਿਬ ਦੀਆਂ ਇਸ ਇਲਾਕੇ ਵਾਸਤੇ, ਨਗਰ ਵਾਸਤੇ ਵੱਡੀਆਂ ਸੇਵਾਵਾਂ ਨੇ, ਉਹਨੂੰ ਯਾਦ ਰੱਖ ਰਿਹਾ, ਉਹਨਾਂ ਦੀ ਯਾਦ ਦੇ ਵਿੱਚ ਅੱਜ ਕਬੱਡੀ ਕੱਪ ਕਰਵਾਇਆ ਜਾ ਰਿਹਾ। ਮੌਸਮ ਦੀ ਖਰਾਬੀ ਦੇ ਕਾਰਨ ਪ੍ਰਬੰਧਕਾਂ ਨੇ ਬਹੁਤ ਮਿਹਨਤ ਤੇ ਮੁਸ਼ੱਕਤ ਦੇ ਨਾਲ ਜਿਹੜਾ ਅੱਜ ਦਰਸ਼ਕਾਂ ਨੂੰ ਵੀ ਮਾਯੂਸੀ ਨਾ ਹੋਵੇ, ਅੱਜ ਇੱਥੇ ਖੇਡ ਮੇਲਾ ਕਰਵਾਇਆ ਜਾ ਰਿਹਾ।
ਆ ਤੁਸੀਂ ਵੀ ਖੇਡ ਪ੍ਰਮੋਟਰ ਹੋ ਜੀ, ਕਿੰਨੇ ਕੁ ਸਹਾਈ ਹੁੰਦੇ ਆ ਅਜਿਹੇ ਜਿਹੜੇ ਖੇਡ ਮੇਲੇ ਕਰਵਾਏ ਜਾਂਦੇ ਵੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖ ਸਕਣੀ?
ਦੇਖੋ, ਹੁਣੇ ਹੁਣੇ ਓਲੰਪਿਕ ਦੀਆਂ ਗੇਮਾਂ ਹੋਈਆਂ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜਿਹੜੇ ਸਾਡੇ ਸਾਡੇ ਪਿੰਡਾਂ ਤੋਂ, ਸਾਡੇ ਨਗਰਾਂ ਤੋਂ ਇਹ ਛੋਟੇ ਛੋਟੇ ਕਸਬਿਆਂ ਤੋਂ ਉੱਠ ਕੇ ਜਿਹੜੇ ਵੱਡੇ ਮੁਕਾਮ ਤੇ ਪਲੇਅਰ ਪਾਉਂਦੇ ਨੇ, ਜ਼ਰੂਰੀ ਨੇ। ਇਹ ਜਿਹੜੇ ਖੇਡ ਮੇਲੇ ਪਿੰਡਾਂ 'ਚ ਹੋਣੇ, ਇਹ ਬਹੁਤ ਔਖਾ ਕੰਮ ਹੈ, ਲੇਕਿਨ ਮੈਂ ਦਾਦ ਦਿੰਦਾ ਨਗਰ ਦੀ ਵੀ ਇਹਨਾਂ ਨੇ ਜਿਹੜਾ ਵੱਡਾ ਬਜਟ ਹੋ ਗਿਆ ਖੇਡ ਮੇਲਿਆਂ ਦਾ, ਵੀ ਇਹ ਬਹੁਤ ਵੱਡਾ ਉਪਰਾਲਾ ਹੈ। ਇਹ ਕਰੋ ਪਿੰਡ ਪਿੰਡ, ਗਲੀ ਗਲੀ, ਮਹੱਲੇ ਮਹੱਲੇ ਜਿਹੜੇ ਖੇਡਾਂ ਕਰਾਉਣੀਆਂ ਬਣਦੀਆਂ, ਤਾਂ ਕਿ ਜਿਹੜੇ ਸਾਡੇ ਨੌਜਵਾਨ ਹੈ ਇਹ ਗਰਾਊਂਡਾਂ 'ਚ ਆ ਸਕਣ ਤੇ ਖੇਡਾਂ ਦੇ ਨਾਲ ਜੁੜ ਸਕਣ।
ਆ ਸਰਦਾਰ ਸਾਹਿਬ ਸਤਵਿੰਦਰ ਸਿੰਘ ਚੈੜੀਆਂ ਦੀ ਯਾਦ ਦੇ ਵਿੱਚ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਕਿੱਡਾ ਕੁ ਵੱਡਾ ਘਾਟਾ ਲੱਗਦਾ ਹੈ ਉਹਨਾਂ ਦੇ ਵਿੱਚ ਆਪਣੇ ਜਹਾਨੋਂ ਤੁਰ ਜਾਣ ਦਾ, ਕਿਉਂਕਿ ਖੇਡ ਪ੍ਰਮੋਟਰ ਸੀ ਵੱਡੇ?
ਦੇਖੋ ਜੀ, ਜੈਲਦਾਰ ਸਾਹਿਬ ਇੱਕ ਬਹੁਤ ਮਾਣਮੱਤੀ ਸ਼ਖਸੀਅਤ ਸੀਗੀ, ਜ਼ਿਲ੍ਹੇ ਰੋਪੜ ਦੀ ਨਹੀਂ, ਸਮੁੱਚੇ ਪੰਜਾਬ ਦੀ। ਇਸ ਇਲਾਕੇ 'ਚ ਉਹਨਾਂ ਦਾ ਵੱਡਾ ਯੋਗਦਾਨ ਸੀਗਾ। ਘਰ ਘਰ ਬੱਚਾ ਬੱਚਾ ਉਹਨਾਂ ਦਾ ਜਾਣੂ ਸੀਗਾ। ਹਰ ਸਮਾਜ ਦੇ ਖੇਤਰ 'ਚ, ਹਰ ਖੇਡਾਂ ਦੇ ਖੇਤਰ 'ਚ, ਹਰ ਨਗਰ ਦੇ ਵਿੱਚ ਕੋਈ ਨਾ ਕੋਈ ਜਿਹੜਾ ਜੈਲਦਾਰ ਸਾਹਿਬ ਦਾ ਯੋਗਦਾਨ ਸੀਗਾ। ਮੈਂ ਧੰਨਵਾਦੀ ਹਾਂ ਸਮੁੱਚੇ ਕਲੱਬ ਦਾ, ਨਗਰ ਨਿਵਾਸੀਆਂ ਦਾ, ਉਹਨਾਂ ਨੇ ਸਾਡੇ ਛੋਟੇ ਵੀਰ ਨੂੰ ਸਮਰਪਿਤ ਜਿਹੜਾ ਅੱਜ ਖੇਡ ਮੇਲਾ ਕਰਵਾਇਆ।
ਆ ਖੇਡ ਮੇਲਾ ਤੁਹਾਡੇ ਵੱਲੋਂ ਵੀ ਕਰਵਾਇਆ ਜਾਣਾ ਹੈ, ਸੁਣਨ ਦੇ ਵਿੱਚ ਆਇਆ ਵਿਨੇਸ਼ ਫੋਗਾਟ ਨੂੰ ਜਿਹੜਾ ਤੁਸੀਂ ਸੋਨੇ ਦੇ ਸਿੱਕੇ ਨਾਲ ਸਨਮਾਨਿਤ ਕਰਨਾ ਚਾਹੁੰਦੇ ਹੋ ਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਅਸੀਂ ਹਰ ਸਾਲ ਤੁਹਾਨੂੰ ਪਤਾ ਕਿ ਸ਼ਹੀਦ ਕਿਸਾਨਾਂ ਨੂੰ, ਪਲੇਅਰਾਂ ਨੂੰ, ਸ਼ਹੀਦ ਫੌਜੀਆਂ ਨੂੰ, ਸ਼ਹੀਦ ਕਿਸਾਨਾਂ ਨੂੰ ਅਸੀਂ ਹਰ ਸਾਲ ਕਿਸੇ ਨਾ ਕਿਸੇ ਸ਼ਖਸੀਅਤ ਨੂੰ ਆਪਣੇ ਖੇਡ ਮੇਲੇ ਤੇ ਅਸੀਂ ਸਨਮਾਨਿਤ ਕਰਦੇ ਹਾਂ। ਇਸ ਸਾਲ ਅਸੀਂ ਵਿਨੇਸ਼ ਫੋਗਾਟ ਦਾ ਜਿਹੜਾ ਖੇਡ ਮੇਲੇ ਸਨਮਾਨ ਕਰਨ ਜਾ ਰਹੇ ਹਾਂ।
ਪਿੰਡ ਪੰਜੋਲਾ ਦੇ ਵਿੱਚ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ ਸਤਵਿੰਦਰ ਸਿੰਘ ਜੈਲਦਾਰ ਚੈੜੀਆਂ ਸਾਹਿਬ ਦੀ ਯਾਦ ਦੇ ਵਿੱਚ, ਕੀ ਕਹੋਗੇ? ਤੁਹਾਡੇ ਵੱਲੋਂ ਵੀ ਹਾਜ਼ਰੀ ਭਰੀ ਜਾ ਰਹੀ ਹੈ।
ਦੇਖੋ, ਸਾਡੇ ਵਿੱਚ ਅਸੀਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਸਮੂਹ ਨਗਰ ਨਿਵਾਸੀ, ਨਗਰ ਪੰਚਾਇਤ, ਨੌਜਵਾਨ, ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਪਿੰਡ ਪੰਜੋਲਾ ਦਾ, ਜਿਨ੍ਹਾਂ ਨੇ ਦੇਖੋ ਸਮਾਜ ਦੇ ਵਿੱਚ ਇੱਕ ਵੱਡਾ ਆਪਾਂ ਜੇ ਆਪਾਂ ਕਹਿੰਦੇ ਸੇਵਾ ਕਰਦੇ ਹਾਂ, ਵੱਡੀ ਇੱਕ ਸੇਵਾ ਇਹ ਵੀ ਆਪਾਂ ਖੇਡਾਂ ਪ੍ਰਤੀ ਉਤਸ਼ਾਹਨ ਪੈਦਾ ਕਰਦੇ ਹਾਂ ਤੇ ਜਿਹੜੇ ਖੇਡ ਪ੍ਰੇਮੀ ਆ, ਜਿਹੜੇ ਖਿਡਾਰੀ ਆ, ਉਹਨਾਂ ਨੂੰ ਖੇਡਣ ਵਾਸਤੇ ਉਹਨਾਂ ਦੀ ਹੌਸਲਾ ਅਫਜ਼ਾਈ, ਉਹਨਾਂ ਨੂੰ ਇਨਾਮ ਤਕਸੀਮ ਕਰਨਾ, ਇਹ ਬਹੁਤ ਵੱਡੀ ਨਗਰ ਦੀ ਪ੍ਰਾਪਤੀ ਹੈ। ਤੇ ਦੂਜੀ ਸਾਡੇ ਵਿੱਚ ਜਦੋਂ ਸਰਦਾਰ ਜੈਲਦਾਰ ਸਾਹਿਬ, ਜੋ ਸਰਦਾਰ ਸਤਵਿੰਦਰ ਸਿੰਘ ਜੀ ਚੈੜੀਆਂ, ਉਹ ਨਹੀਂ ਰਹੇ, ਇਹ ਵੀ ਬਹੁਤ ਇਲਾਕੇ ਵਿੱਚ ਇੱਕ ਬਹੁਤ ਦੁੱਖ ਦੀ ਗੱਲ ਹੈ। ਅੱਜ ਉਹ ਸੱਜਣ ਨੂੰ ਅਸੀਂ ਯਾਦ ਕਰਦੇ ਹਾਂ ਟੂਰਨਾਮੈਂਟ ਤੇ। ਸੋ ਇਸ ਨਗਰ ਦਾ ਧੰਨਵਾਦ ਵੀ ਇਹਨਾਂ ਨੇ ਉਸ ਭਰਾ ਨੂੰ ਯਾਦ ਕੀਤਾ, ਸੋ ਵੱਡੀ ਪ੍ਰਾਪਤੀ ਹੈ। ਅਸੀਂ ਧੰਨਵਾਦ ਕਰਦੇ ਹਾਂ ਸਮੁੱਚੇ ਨਗਰ ਨਿਵਾਸੀਆਂ ਦਾ, ਨਗਰ ਭਰਾਵਾਂ ਦਾ, ਕਮੇਟੀ ਦਾ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਫੇਰ ਆਪਣਾ ਵੱਡੀ ਸੇਵਾ ਨਿਭਾਉਂਦੇ ਹੋਏ ਆਪਾਂ ਕਹਿ ਦਈਏ ਵੀ ਖੇਡ ਜਗਤ ਜਿਸ ਤਰ੍ਹਾਂ ਖੇਡ ਪ੍ਰੇਮੀਆਂ ਦਾ ਤੇ ਆਪਣਾ ਨੌਜਵਾਨ ਖਿਡਾਰੀਆਂ ਨੂੰ ਜਿਹੜੀ ਆਪਾਂ ਨਸ਼ੇ ਦਾ ਦਰਿਆ ਪੰਜਾਬ ਦੇ ਵਿੱਚ ਵਗਦਾ, ਉਸ ਦੇ ਵਿੱਚ ਕੱਢਣ ਲਈ ਵੱਡਾ ਉਪਰਾਲਾ, ਸਮੂਹ ਨਗਰ ਨਿਵਾਸੀ ਪਿੰਡ ਪੰਜੋਲਾ ਦਾ ਅਸੀਂ ਧੰਨਵਾਦ ਕਰਦੇ ਹਾਂ।
ਅੱਜ ਪਿੰਡ ਪੰਜੋਲਾ ਦੇ ਵਿੱਚ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਜੀ, ਤੁਹਾਡੇ ਵੱਲੋਂ ਵੀ ਹਾਜ਼ਰੀ ਭਰੀ ਜਾ ਰਹੀ ਹੈ। ਸਭ ਤੋਂ ਪਹਿਲਾਂ ਤਾਂ ਆਪਣੇ ਵੱਲੋਂ ਜਾਣਕਾਰੀ ਦਿਓ ਜੀ ਆਪਣੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਾਈ ਬਲਵਿੰਦਰ ਸਿੰਘ ਬਾਰਾ, ਜਿਹੜੇ ਬਲਵਿੰਦਰ ਸਿੰਘ ਜਟਾਣੇ ਦੇ ਨਾਲ ਸ਼ਹੀਦ ਹੋਏ ਸੀ। ਸਾਡੇ ਪਿਤਾ ਜੀ ਬੁਲਟ ਸਿੰਘਾਂ ਦੀ ਬੁਲਟ ਦੀ ਸੇਵਾ ਕਰਦੇ ਹੁੰਦੇ ਸੀ। ਉਸ ਸ਼ੱਕ ਦੇ ਘੇਰੇ ਦੇ ਵਿੱਚ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਮੈਂ ਉਸ ਟਾਈਮ ਚਾਰ ਮਹੀਨਿਆਂ ਦੀ ਸੀ। ਸਾਡੀ ਮਾਤਾ ਜੀ ਨੇ ਮੈਨੂੰ ਕੀਰਤਨ ਕਰ ਕਰਕੇ ਪਾਲਿਆ। ਇਹ ਬਾਨਵੇਂ ਦੀ ਗੱਲ ਆ, ਉੱਨੀ ਸੌ ਬਾਨਵੇਂ ਦੀ। ਤੇ ਪਿੰਡ ਵਾਲਿਆਂ ਦਾ ਬਹੁਤ ਵਧੀਆ ਉਪਰਾਲਾ ਹੈ, ਪਿੰਡ ਦੇ ਨੌਜਵਾਨ ਪੀੜ੍ਹੀ ਦੇ ਵੱਲੋਂ ਇਹ ਜਿਹੜੀਆਂ ਖੇਡਾਂ ਕਰਵਾਈਆਂ ਜਾ ਰਹੀਆਂ, ਜਾਗਰੂਕ ਕਰਾਇਆ ਜਾ ਰਿਹਾ। ਤੇ ਮੇਰੀ ਅਪੀਲ ਹੈ ਸੰਗਤ ਨੂੰ, ਜਿਹੜੇ ਸਾਡੇ ਮਾਵਾਂ ਦੇ ਪੁੱਤ ਨਸ਼ਿਆਂ ਦੇ ਵਿੱਚ ਡੁੱਬ ਕੇ ਆਪਣੀ ਜ਼ਿੰਦਗੀ ਨੂੰ ਤਬਾਹ ਕਰ ਰਹੇ ਨੇ, ਭਾਈ ਆਪਣੇ ਇਹ ਨਸ਼ੇ ਨੂੰ ਛੱਡ ਕੇ ਖੰਡੇ ਬਾਟੇ ਦੀ ਪੋਹਲ ਛਕ ਕੇ ਇਹ ਨਵੀਆਂ ਖੇਡਾਂ ਦੇ ਵਿੱਚ ਉਤਸ਼ਾਹ ਤੇ ਆਪਣੇ ਮਨ ਦੇ ਵਿੱਚ ਜੋਸ਼ ਭਰੀਏ, ਜਿਨ੍ਹਾਂ ਯੋਧਿਆਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ ਨੇ, ਉਹ ਯੋਧੇ ਜਿਨ੍ਹਾਂ ਨੇ ਸਾਡੀ ਖਾਤਰ ਆਪਣਾ ਆਪ ਵਾਰ ਦਿੱਤਾ। ਕਹਿੰਦੇ ਲੱਖ ਵਾਰੀ ਪ੍ਰਣਾਮ ਹੈ ਮੇਰੀ ਉਸ ਜਵਾਨੀ ਨੂੰ, ਉਹ ਦੇਸ਼ ਕੌਮ ਦੀ ਖਾਤਰ ਵਾਰੇ ਜੋ ਜ਼ਿੰਦਗਾਨੀ ਨੂੰ। ਤੇ ਮਾਣ ਹੈ ਮੈਨੂੰ ਆਪਣੇ ਪਿੰਡ ਦੇ ਉੱਤੇ, ਜਿਨ੍ਹਾਂ ਨੇ ਨੌਜਵਾਨ ਪੀੜ੍ਹੀ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਤੇ ਇਹ ਸਵਾਸ ਸਵਾਸ ਜਿੱਦਾਂ ਸੇਵਾ ਮਹਾਰਾਜ ਸਾਤੋਂ ਲੈਂਦਾ ਰਹੇਗਾ ਸਿੱਖ ਕੌਮ ਦੀ, ਇਸੇ ਤਰ੍ਹਾਂ ਅਸੀਂ ਪ੍ਰਚਾਰ ਕਰਕੇ ਇਹ ਸੇਵਾ ਨਿਭਾਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੈਲਦਾਰ ਸਾਹਿਬ।
ਹਾਂਜੀ, ਇਹ ਜਿਹੜੇ ਆਪਣਾ ਪਿੰਡ ਪੰਜੋਲਾ ਬਾਈ ਜੀ ਦੀ ਯਾਦ ਵਿੱਚ, ਜੈਲਦਾਰ ਸਤਵਿੰਦਰ ਸਿੰਘ ਯਾਦ ਜੀ ਚ ਇੱਕ ਬਹੁਤ ਵਧੀਆ ਉਪਰਾਲਾ ਉਹਨਾਂ ਦਾ। ਉਹਨਾਂ ਨੇ ਬੜਾ ਸਹਿਯੋਗ ਦਿੱਤਾ Kabaddi Kabaddi ਕੱਪਾਂ ਵਿੱਚ ਤੇ ਕੁਸ਼ਤੀ ਦੰਗਲਾਂ ਵਿੱਚ ਉਹਨਾਂ ਦਾ ਬੜਾ ਸਹਿਯੋਗ ਰਿਹਾ। ਇਹੋ ਜਿਹੇ ਸਮਾਜ ਸੇਵੀਆਂ ਨੂੰ ਸਦਾ ਯਾਦ ਰੱਖਣਾ ਚਾਹੀਦਾ। ਨਾਲੇ ਬੱਚਿਆਂ ਨੂੰ, ਜਿਹੜੇ ਬੱਚੇ ਆਉਣੇ ਆ ਇਹਨਾਂ 'ਚ ਪ- ਕਲੱਬਾਂ ਵਗੈਰਾ 'ਚ, ਇਹ ਬਹੁਤ ਵਧੀਆ ਆਉਣ ਵਾਲੀ ਪੀੜ੍ਹੀਆਂ ਨੂੰ ਬੜਾ ਸਹਿਯੋਗ ਮਿਲਦਾ ਹੈ ਬੱਚਿਆਂ ਨੂੰ।
ਵੀਰ ਜੀ, ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓਗੇ ਜੀ?
ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਟੂਰਨਾਮੈਂਟ ਕਰਾਇਆ ਜਾ ਰਿਹਾ ਨਾ, ਇਹ ਜੈਲਦਾਰ ਸਤਵਿੰਦਰ ਸਿੰਘ ਚੈੜੀਆਂ ਦੀ ਨਿੱਘੀ ਯਾਦ ਨੂੰ ਰੱਖਦੇ ਹੋਏ ਅਸੀਂ ਇਹ ਟੂਰਨਾਮੈਂਟ ਕਰਾ ਰਹੇ ਹਾਂ, ਜਿਹਦੇ ਵਿੱਚ ਬੱਤੀ ਕਿਲੋ, ਸੈਂਤੀ ਤੇ ਸਤਵੰਜਾ, ਬਾਹਠ ਕਿਲੋ ਔਰ ਓਪਨ ਦੇ ਮੈਚ, ਉਹਦੇ 'ਚ ਇਕਹੱਤਰ ਹਜ਼ਾਰ ਪਹਿਲਾ ਇਨਾਮ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ। ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਦਿੱਤਾ ਗਿਆ। ਤੇ ਵਾਲੀਬਾਲ ਦੇ ਵੀ ਕੱਲ੍ਹ ਟੂਰਨਾਮੈਂਟ ਕਰਾਇਆ ਗਿਆ, ਜਿਹਦੇ 'ਚ ਫਸਟ ਇਨਾਮ ਗਿਆਰਾਂ ਹਜ਼ਾਰ ਤੇ ਸੈਕਿੰਡ ਇਨਾਮ ਇਕਹੱਤਰ ਇਕਹੱਤਰ ਸੌ ਸੀ। ਤੇ ਬਾਕੀ ਜਿੰਨੇ ਵੀ ਸਾਡੇ ਸੱਜਣ ਮਿੱਤਰ ਯਾਰ ਬੈਲੀ ਆਏ ਸਾਰੇ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਐਮ ਐਲ ਏ ਸਾਹਿਬ ਦਾ, ਨਿਤਿਨ ਨੰਦਾ ਜੀ, ਗਗਨ ਰਾਣਾ, ਲੱਕੀ ਰਾਣਾ, ਦਿਲਬਰ ਸਿੰਘ ਅਧਰੇੜਾ, ਇਹਨਾਂ ਵੀਰਾਂ ਦਾ ਬਹੁਤ ਸਹਿਯੋਗ ਹੈ ਇਸ ਕੱਪ ਕਲੱਬ ਲਈ। ਮੇਰੇ ਸਾਡੇ ਜਿਹੜੇ ਸਰਪ੍ਰਸਤ ਹੈ ਬ- ਬਹਾਦਰ ਸਿੰਘ ਪੰਜੋਲਾ, ਉਹਨਾਂ ਦਾ ਵੀ ਬੜਾ ਯੋਗਦਾਨ ਹੈ। ਕਲੱਬ ਦੇ ਪ੍ਰਧਾਨ ਮਨਿੰਦਰ ਸਿੰਘ ਮਿੰਟੂ, ਇਹ ਵੀ ਵੀਰ ਨਾਲ ਬਹੁਤ ਦਿਨ ਰਾਤ ਮਿਹਨਤ ਕਰੀ ਹੈ ਸਾਡੇ ਲਈ। ਬੌਬੀ ਵੀਰ ਪੰਜੋਲਾ, ਇਹਨਾਂ ਦਾ ਤਾਂ ਬਹੁਤ ਜ਼ਿਆਦਾ ਸਹਿਯੋਗ ਹੈ ਇਸ ਕਲੱਬ ਲਈ। ਧੰਨਵਾਦ ਜੀ।
ਸਭ ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਿੰਦਰਜੀਤ ਸਿੰਘ, ਕਲੱਬ ਪ੍ਰਧਾਨ ਸ਼- ਅ, ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ। ਮੈਂ ਸਾਰਿਆਂ ਦਾ ਇੱਥੇ ਪਹੁੰਚਣ ਦੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੇਰੇ ਸਾਰੇ ਕਲੱਬ ਮੈਂਬਰਾਂ ਦਾ ਧੰਨਵਾਦ ਕਰਦਾ ਹਾਂ ਤੇ ਇੱਥੋਂ ਸਵੇਰ ਤੋਂ ਲੈ ਕੇ ਅਸੀਂ ਅ, ਸਾਰੇ ਕਲੱਬ ਮੈਂਬਰ ਮਿਹਨਤ ਕਰ ਰਹੇ ਆ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤਾਂ ਇੱਥੇ ਆਏ ਹੋਏ ਪਤਵੰਤਿਆਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨਿਵਾਸੀਆਂ ਨੇ ਰਲ ਮਿਲ ਕੇ ਬੜਾ ਬੜਾ ਉਪਰਾਲਾ ਕਰਿਆ। ਗੈ ਆਪਣਾ ਜੈਲਦਾਰ ਚੈੜੀ ਵਾਲਿਆਂ ਦੀ ਸਮਰਥਨ ਉਹਨਾਂ ਦੀ ਯਾਦ ਵਿੱਚ ਨਿੱਘਾ ਟੂਰਨਾਮੈਂਟ ਕਰਾਇਆ। ਉਹਨਾਂ ਨੂੰ ਬਹੁਤ ਲੋਕ ਪਿਆਰ ਕਰਦੇ ਜੈਲਦਾਰ ਸਾਹਿਬ ਨੂੰ। ਉਹਨਾਂ ਦੀ ਨਿੱਘੀ ਯਾਦ ਵਿੱਚ ਟੂਰਨਾਮੈਂਟ ਕਰਾਇਆ। ਸਾਰੇ ਪਿੰਡ ਦਾ, ਸਾਰੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ। ਬਹੁਤ ਵਧੀਆ ਪ੍ਰੋਗਰਾਮ ਕਰਾਇਆ ਇਹਨਾਂ ਨੇ, ਵਧੀਆ ਮੇਲਾ ਹੋਇਆ। ਬਹੁਤ ਬਹੁਤ ਇਹਨਾਂ ਸਾਰੇ ਮੁੰਡਿਆਂ ਦਾ, ਨੌਜਵਾਨ ਸਭਾ ਦਾ, ਨੌਜਵਾਨ ਕਲੱਬ ਵਾਲਿਆਂ ਸਾਰੇ ਧੰਨਵਾਦ ਕਰਦੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਪੰਜੋਲਾ ਸਾਹਿਬ, ਅੱਜ ਪਿੰਡ ਪੰਜੋਲਾ ਦੇ ਵਿੱਚ ਅ, Kabaddi ਟੂਰਨਾਮੈਂਟ ਕਰਵਾਇਆ ਗਿਆ ਜੈਲਦਾਰ ਸਾਹਿਬ ਦੀ ਯਾਦ ਦੇ ਵਿੱਚ, ਕੀ ਕਹੋਗੇ ਜੀ?
ਕਹਿੰਦੇ।
ਹੈਲੋ, ਜਿਹੜਾ ਅੱਜ ਦਾ ਟੂਰਨਾਮੈਂਟ ਹੈ, ਸ਼ਹੀਦ ਭਗਤ ਸਿੰਘ ਕਲੱਬ ਅਤੇ ਪੰਜੋਲਾ ਨਿਵਾਸੀਆਂ ਵੱਲੋਂ ਕਰਾਇਆ ਗਿਆ ਹੈ। ਇਹ ਸਰਦਾਰ ਸਤਵਿੰਦਰ ਸਿੰਘ ਜੈਲਦਾਰ ਦੀ ਨਿੱਘੀ ਸ਼ਰਧਾਂਜਲੀ ਹੈ ਸਾਡੇ ਵੱਲੋਂ, ਕਿਉਂ ਸਾਡਾ ਉਹ ਹਰ ਸਾਲ ਟੂਰਨਾਮੈਂਟ ਤੇ ਬੜਾ ਸਹਿਯੋਗ ਕਰਦੇ ਸੀ। ਸਾਨੂੰ ਉਹਨਾਂ ਦੀ ਯਾਦ ਨਹੀਂ ਭੁੱਲਦੀ। ਬ- ਬੜੇ ਵਧੀਆ ਇਨਸਾਨ ਤੇ ਅਸੀਂ ਇਸ ਕਰਕੇ ਹਰ ਸਾਲ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਟੂਰਨਾਮੈਂਟ ਸਮਰਪਿਤ ਕਰੀਏ। ਸਾਡੇ ਟੂਰਨਾਮੈਂਟ ਦਾ ਬਜਟ ਜਿਹੜਾ ਘੱਟੋ ਘੱਟ ਪੰਜ ਛੇ ਲੱਖ ਰੁਪਏ ਦਾ ਬਜਟ ਹੈ, ਜਿਹਦੇ ਵਿੱਚ ਅਸੀਂ ਇਕਹੱਤਰ ਹਜ਼ਾਰ ਓਪਨ ਨੂੰ, ਇਕਵੰਜਾ ਹਜ਼ਾਰ ਸੈਕਿੰਡ ਨੂੰ, ਗਿਆਰਾਂ ਗਿਆਰਾਂ ਬੈਸਟ ਰੇਡਰ ਦੇ ਜਾਫੀ ਨੂੰ, ਬਾਹਠ ਕਿੱਲੋ ਵਾਲਿਆਂ ਨੂੰ ਵੀ ਇਨਾਮ ਦਿੱਤੇ। ਵਾਲੀਬਾਲ ਦੇ ਮੈਚ ਸਾਡੇ ਬਹੁਤ ਵਧੀਆ ਹੋਏ ਆ ਔਰ ਛੋਟੇ ਬੱਚਿਆਂ ਦਾ ਵੀ ਕੱਲ੍ਹ ਟੂਰਨਾਮੈਂਟ ਹੋਇਆ। ਘੱਟੋ ਘੱਟ ਸਾਡਾ ਪੰਜ ਛੇ ਲੱਖ ਰੁਪਏ ਦਾ ਬਜਟ ਸੀ ਟੂਰਨਾਮੈਂਟ ਦਾ ਜੀ। ਸਾਡੇ ਵੱਲ ਸਾਡੇ ਵੱਲੋਂ ਸਾਰੀ ਸੰਗਤ ਜਿੰਨੀ ਵੀ ਸਾਡੇ ਟੂਰਨਾਮੈਂਟ ਤੇ ਹਾਜ਼ਰੀ ਭਰੀ ਹੈ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਖਾਸ ਕਰਕੇ ਐਨ ਆਰ ਆਈ ਵੀਰਾਂ ਦਾ, ਸਾਡੇ ਪਿੰਡ ਦੇ ਸਤਵੰਤੇ ਸੱਜਣਾ ਦਾ। ਸਾਨੂੰ ਬ- ਇਲਾਕੇ ਦਾ ਬੜਾ ਸਹਿਯੋਗ ਮਿਲਿਆ, ਜਿਨ੍ਹਾਂ ਨੇ ਸਾਨੂੰ ਐਡੇ ਵੱਡੇ ਬਜਟ ਦਾ ਟੂਰਨਾਮੈਂਟ ਕਰਾਉਣ ਲਈ ਸਾਡੀ ਮਦਦ ਕੀਤੀ ਹੈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।